ਹਰ ਬੰਦੇ ਕੋਲੇ ਦੋ ਨੇ, ਭਗਵੰਤ ਮਾਨ ਵੀ ਦੋ ਨੇ, ਇੱਕ ਬਾਹਰਲਾ ਇੱਕ ਅੰਦਰਲਾ। ਤੁਹਾਡੇ 'ਚ ਵੀ ਇਹੀ ਹੈ, ਇੱਕ ਬਾਹਰਲਾ ਇੱਕ ਅੰਦਰਲਾ। ਫਰਕ ਇੰਨਾ ਕਿ ਅੰਦਰਲਾ ਜਮਾਂ ਸੱਚਾ ਹੈ। ਅੰਦਰਲਾ ਕਈ ਵਾਰੀ ਤੁਹਾਨੂੰ ਬਾਹਰਲੇ ਨੂੰ ਕਹਿੰਦਾ ਇਹ ਗਲਤ ਕੰਮ ਹੈ, ਤੂੰ ਨਾ ਕਰ, ਪਰ ਬਾਹਰਲਾ ਨਾ ਉਹਦੀ ਗੱਲ ਸੁਣਦਾ ਨਹੀਂ, ਉਹ ਛੱਡ ਕੋਈ ਨਹੀਂ, ਸਾਰੀ ਦੁਨੀਆ ਕਰੀ ਜਾਂਦੀ, ਆਪਾਂ ਵੀ ਕਰ ਲੈਣ ਦੋ। ਅੰਦਰਲੇ ਦੇ ਨਾ ਆਪਾਂ ਦੱਬ ਲੈਂਦੇ ਹਾਂ ਉਹਦਾ, ਉਹਦੀ ਇੱਛਾ ਜਾਂ ਉਹਦਾ ਜੋ ਉਹ ਸਮਝਾ ਰਿਹਾ। ਪਰ ਜਦੋਂ ਫਿਰ ਅੰਦਰਲੇ ਨਾਲ ਗੱਲ ਹੁੰਦੀ ਹੈ ਕਿਤੇ ਥੋੜ੍ਹਾ ਜਿਹਾ ਇਕੱਲੇ ਬੈਠਿਆਂ ਨੂੰ ਜਾਂ ਸ਼ੀਸ਼ੇ ਮੂਹਰੇ ਖੜ੍ਹਿਆਂ ਨੂੰ, ਫਿਰ ਅੰਦਰਲਾ ਕਹਿੰਦਾ ਮੈਂ ਤੈਨੂੰ ਕਿਹਾ ਨਹੀਂ ਸੀ ਇਹ ਗਲਤ ਹੈ ਕੰਮ, ਨਾ ਕਰ, ਹੁਣ ਡਰੀ ਜਾਂਦਾ ਨਾ ਵੀ ਐ ਨਾ ਹੋ ਜੇ, ਐ ਨਾ ਹੋ ਜੇ। ਜੇ ਅੰਦਰਲਾ ਤੇ ਬਾਹਰਲਾ ਇੱਕ ਹੋ ਜੇ, ਉਹਦੇ ਵਰਗੀ ਕੋਈ ਰੀਸ ਹੀ ਨਹੀਂ। ਜੋ ਅੰਦਰਲਾ ਕਹਿੰਦਾ ਉਹੀ ਬਾਹਰਲਾ ਕਹਿੰਦਾ, ਫਿਰ ਆਪਦੇ ਆਪ ਮੂਹਰੇ ਸ਼ਰਮਿੰਦਾ ਨਹੀਂ ਹੋਣਾ ਪਊਗਾ, ਕਿਉਂਕਿ ਅੰਦਰਲੀ ਜਿਹੜੀ ਕਚਹਿਰੀ ਲੱਗਦੀ ਆ ਆਤਮਾ ਦੀ, ਉਹ ਤਾਂ ਸੱਚ ਆ। ਉੱਥੇ ਤੁਸੀਂ ਨਾ ਵਕੀਲ ਕੋਈ ਵੱਡਾ ਕਰ ਸਕਦੇ ਹੋ, ਨਾ ਕੋਈ ਕੋਈ ਕਿਸੇ ਕਿਸਮ ਦਾ ਇਨਸਾਫ ਖਰੀਦ ਸਕਦੇ ਹੋ। ਸਾਡੇ ਗੁਰੂਆਂ ਨੇ ਕੀਤਾ, ਗੁਰੂ ਨਾਨਕ ਸਾਹਿਬ ਨੇ ਅੰਦਰਲਾ ਤੇ ਬਾਹਰਲਾ ਇੱਕ ਕਰ ਲਿਆ, ਜੋ ਅੰਦਰੋਂ ਉਹੀ ਬਾਹਰੋਂ, ਤੇ ਉਹ ਪੂਰੀ ਦੁਨੀਆ ਦੇ ਗੁਰੂ ਨੇ ਅੱਜ ਅੱਜ ਤੱਕ ਉਹਨਾਂ ਦੀਆਂ ਉਹ ਪੰਜ ਸੌ ਸਾਲ, ਸਵਾ ਪੰਜ ਸੌ ਸਾਲ ਕਹੀਆਂ ਹੋਈਆਂ ਗੱਲਾਂ ਅੱਜ ਵੀ ਸੱਚ ਤੇ ਅੱਜ ਵੀ ਸਰਵਣ ਕੀਤੀਆਂ ਜਾਂਦੀਆਂ ਨੇ। ਸੋ ਇਸ ਕਰਕੇ ਪੰਜਾਬ ਸਾਡਾ ਜਿਹੜਾ ਐਸੀ ਧਰਤੀ ਹੈ, ਐਸੇ ਬਲੈਸਡ ਅਸ਼ੀਰਵਾਦ ਪ੍ਰਾਪਤ ਲੋਕ ਨੇ ਦੁਨੀਆ ਦੇ ਵਿੱਚ ਜਾ ਕੇ ਆਪਣੀ ਵੱਖਰੀ ਪਛਾਣ ਬਣਾਈ ਹੈ। ਦੁਨੀਆ 'ਚ ਫਿਰੋਜ਼ਦੀਨ ਸ਼ਰਫ ਨੇ ਲਿਖਿਆ, ਮੈਂ ਪੰਜਾਬੀ ਪੰਜਾਬ ਦੇ ਰਹਿਣ ਵਾਲਾ ਹਾਂ, ਮੈਂ ਪੇਂਡੂ ਪਰ ਸ਼ਹਿਰੀਏ ਢੰਗ ਦਾ ਹਾਂ, ਸਮਝਾਂ ਉਰਦੂ ਹਿੰਦੀ ਵੀ ਖੂਬ ਬੋਲਾਂ, ਕਦੇ ਕਦੇ ਅੰਗਰੇਜ਼ੀ ਵੀ ਅੰਗ ਦਾ ਹਾਂ, ਮਾਂ ਬੋਲੀ ਆਪਣੀ ਨੂੰ ਪਿਆਰ ਕਰਾਂ, ਇਹ ਗੱਲ ਕਹਿਣ ਤੋਂ ਕਦੇ ਨਾ ਸੰਗਦਾ ਹਾਂ, ਮੋਤੀ ਕਿਸੇ ਸੁਹਾਗਣ ਦੀ ਨੱਥ ਦਾ ਹਾਂ, ਟੁਕੜਾ ਕਿਸੇ ਪੰਜਾਬਣ ਦੀ ਵੰਗ ਦਾ ਹਾਂ। ਅਸੀਂ ਸੁਹਾਗਣਾਂ ਦੀਆਂ ਨੱਥਾਂ ਦੇ ਮੋਤੀ ਹਾਂ, ਅਸੀਂ ਪੰਜਾਬਣਾਂ ਦੀਆਂ ਵੰਗਾਂ ਦੇ ਟੁਕੜੇ ਹਾਂ, ਅਸੀਂ ਹੀਰੇ ਹਾਂ, ਅਸੀਂ ਤਰਾਸ਼ੇ ਹੋਏ ਹਾਂ, ਅਸੀਂ ਇੱਜ਼ਤਾਂ ਦੇ ਰਖਵਾਲੇ ਹਾਂ। ਸਾਨੂੰ ਗੁਰੂਆਂ ਨੇ ਮਾਰਗਦਰਸ਼ਨ ਦਿੱਤਾ ਹੈ, ਮਜ਼ਲੂਮਾਂ ਦੇ ਨਾਲ ਖੜੋ, ਗਰੀਬਾਂ ਦੇ ਹਮੇਸ਼ਾ ਨਾਲ ਖੜੋ, ਕਿਸੇ ਦਾ ਹੱਕ ਨਾ ਮਾਰੋ। ਅਸੀਂ ਉਹ ਲੋਕ ਹਾਂ। ਹੋ ਹੀ ਨਹੀਂ ਸਕਦਾ ਕਿ ਜੇ ਅਸੀਂ ਸੱਚੇ ਦਿਲੋਂ ਕਿਸੇ ਗੱਲ ਦੀ ਧਾਰ ਲਈਏ, ਮਿਹਨਤ ਕਰਨੀ ਕਰਨੀ ਹੈ, ਕੋਈ ਦੁਨੀਆ ਦੀ ਮੰਜ਼ਿਲ ਪੰਜਾਬੀਆਂ ਤੋਂ ਦੂਰ ਰਹਿ ਜੇ। ਜਿੱਥੇ ਮਰਜ਼ੀ ਗਏ ਆ ਪੰਜਾਬੀ, ਕਾਮਯਾਬ ਹੋਏ ਆ। ਤੁਹਾਨੂੰ ਦੁਨੀਆ 'ਚ ਪੰਜਾਬੀ ਮਿਲਣਗੇ, ਪਰ ਫੇਲ ਪੰਜਾਬੀ ਨਹੀਂ ਮਿਲਣਗੇ, ਸਕਸੈਸਫੁਲ ਪੰਜਾਬੀ ਮਿਲਣਗੇ ਪੂਰੀ ਦੁਨੀਆ 'ਚ, ਕਿਉਂਕਿ ਮਿਹਨਤੀ ਕੌਮ ਹੈ ਸਾਡੀ।
ਹਰ ਸ਼ੋਬੇ ਦੇ ਵਿੱਚ ਫਰੀਦਕੋਟ ਦਾ ਇਲਾਕਾ ਹੈ, ਬਹੁਤ ਸਾਰੀਆਂ ਬਾਬਾ ਫਰੀਦ ਦੀ ਧਰਤੀ ਹੈ, ਬਹੁਤ ਸਾਰੀਆਂ ਕਲਮਾਂ ਜਿਨ੍ਹਾਂ ਨੇ ਸਾਹਿਤ 'ਚ ਆਪਣੇ ਆਪਣੇ ਖੇਤਰ 'ਚ ਜਿਹੜੀਆਂ ਮੱਲਾਂ ਮਾਰੀਆਂ, ਜਿਹਦੇ 'ਚ ਬਾਬੂ ਸਿੰਘ ਮਾਨ ਮਰਾੜਾਂ ਵਾਲੇ ਬੈਠੇ ਆ ਸਾਹਮਣੇ, ਬੜੇ ਗੀਤ ਸੁਣ ਕੇ ਇਹਨਾਂ ਦੇ ਅਸੀਂ ਵੱਡੇ ਹੋਏ। ਮੱਖਣ ਬਰਾੜ ਜੀ ਬੈਠੇ ਆ। ਇਸ ਤੋਂ ਫਰੀਦਕੋਟ ਦੀ ਧਰਤੀ ਤੋਂ ਕਿੰਨੇ ਜਿਹੜੇ ਕਲਾਕਾਰ, ਸਾਹਿਤਕਾਰ, ਆਪਣੇ ਆਪਣੇ ਫਨ ਦੇ ਮਾਹਰ, ਉਹ ਆ ਸਵਰਨ ਟਹਿਣਾ ਮੁੰਡਾ, ਮੈਂ ਤਾਂ ਦੇਖਦਾ ਨਾ, ਉਹ ਘੁਗਿਆਣਵੀ ਇਹ ਮੁੰਡਾ ਨਰਿੰਦਰ ਘੁਗਿਆਣਵੀ, ਕਿੰਨੇ ਛੋਟੇ ਜਿਹੇ ਖਿੱਤੇ 'ਚ ਕਿੱਡੇ ਕਿੱਡੇ ਵਧੀਆ ਯੰਗ ਵੀ, ਪੁਰਾਣੇ ਵੀ, ਸਾਹਿਤਕਾਰ ਵੀ ਹੋਏ ਨੇ। ਇਹ ਬਾਬਾ ਫਰੀਦ ਜੀ ਦੀ ਧਰਤੀ ਹੈ, ਉਹਨੂੰ ਬਰਕਤ ਹੈ। ਬਾਬਾ ਫਰੀਦ ਜੀ ਨੇ ਜੋ ਮਨੁੱਖਤਾ ਲਈ ਲਿਖਿਆ, ਉਹ ਤਾਂ ਉਹਦੀ ਤਾਂ ਕੋਈ ਮਿਸਾਲ ਹੀ ਦੁਨੀਆ 'ਚ ਨਹੀਂ ਮਿਲਦੀ ਹੋਰ। ਪ੍ਰੋਫੈਸਰ ਸਾਧੂ ਸਿੰਘ ਜੀ ਬੈਠੇ ਆ, ਚੌਦਾਂ ਦੇ ਵਿੱਚ ਅਸੀਂ ਇਕੱਠੇ ਜਿੱਤੇ, ਪਾਰਲੀਮੈਂਟ ਦੇ ਵਿੱਚ ਅਸੀਂ ਇਕੱਠਿਆਂ ਕੰਮ ਕੀਤਾ, ਮੈਂਟਰ ਨੇ ਇਹਨਾਂ ਨੂੰ ਤਾਂ ਮੈਂ ਕਈ ਵਾਰੀ ਅਸੀਂ ਇਕੱਠੇ ਗਏ ਆ, ਕੋਈ ਡੀਐਸਪੀ ਮਿਲ ਜੇ, ਕੋਈ ਡੀਸੀ ਮਿਲ ਜੇ, ਇਹਨਾਂ ਨੂੰ ਯਾਦ ਕਰਾਉਂਦੇ ਆ ਜੀ ਅਸੀਂ ਤੁਹਾਡੇ ਤੋਂ ਪੜ੍ਹੇ ਹੋਏ ਹਾਂ। ਔਰ ਕਿਸ ਕਿਸ ਘਰ ਚੋਂ ਆਏ ਜਿੱਥੇ ਗਰੀਬੀ ਸੀ, ਜਿਸ ਤਰ੍ਹਾਂ ਡਾਕਟਰ ਬਲਜੀਤ ਕੌਰ ਜੀ ਨੇ ਕਿਹਾ, ਇੰਨੀ ਗਰੀਬੀ ਸੀ ਕਿ ਪੜ੍ਹਾਈ ਬਾਰੇ ਸੋਚ ਨਹੀਂ ਸਕਦੇ, ਉਹ ਵੀ ਅੰਗਰੇਜ਼ੀ, ਉਹਦੇ ਬਾਰੇ ਤਾਂ ਬਿਲਕੁਲ ਨਹੀਂ ਸੋਚ ਸਕਦੇ ਸੀ। ਸੋ ਅੰਗਰੇਜ਼ੀ ਦੇ ਪ੍ਰੋਫੈਸਰ ਇੱਕ ਛੋਟੇ ਜਿਹੇ ਘਰ ਚੋਂ ਹੋ ਕੇ, ਬਹੁਤ ਵੱਡੀ ਗੱਲ ਹੈ ਜੀ। ਸੋ ਇਹੋ ਜਿਹੇ ਲੋਕਾਂ ਨੂੰ ਜਿਹੜਾ ਮੈਂਟਰ ਮੰਨੀਏ, ਉਹਨਾਂ ਦੀਆਂ ਪੈੜਾਂ ਜਿਹੜੀਆਂ ਨੇ ਉਹਨਾਂ ਤੇ ਜੇ ਥੋੜ੍ਹਾ ਜਿਹਾ ਪੈਰ ਧਰ ਲਈਏ ਤਾਂ ਸਾਡੇ ਵਰਗਾ ਕੋਈ ਹੈ ਹੀ ਨਹੀਂ। ਮੈਂ ਫੇਰ ਕਹਿਣਾ ਤੁਹਾਨੂੰ, ਮੈਂ ਨਹੀਂ ਕਹਿੰਦਾ ਮੇਰੇ ਮਗਰ ਲੱਗੋ, ਮੇਰੇ ਪਿੱਛੇ ਲੱਗੋ, ਮੈਂ ਕਹਿੰਦਾ ਬਰਾਬਰ ਲੱਗੋ। ਆਪਾਂ ਇਕੱਠੇ ਹੋ ਕੇ ਆ ਜਿਹੜੀਆਂ ਅਲਾਮਤਾਂ ਨੇ ਪੰਜਾਬ ਨੂੰ ਦੋ ਚਾਰ ਚਿੰਬੜੀਆਂ ਹੋਈਆਂ, ਪਰ ਇਹ ਦੂਰ ਕਰਕੇ ਐਸਾ ਸੂਬਾ ਸਾਡਾ, ਐਸੀ ਜਰਖੇਜ ਧਰਤੀ, ਐਸੀ ਮਿਹਨਤੀ ਕੌਮ, ਐਸੇ ਸਾਡੇ ਕੋਲੇ ਦਸਾਂ ਗੁਰੂਆਂ ਦੀ ਬਾਣੀ, ਸਾਡੇ ਕੋਲੇ ਗੁਰੂਆਂ ਦੇ, ਸਾਡੇ ਸ਼ਹੀਦਾਂ ਦੇ, ਦੇਵੀ ਦੇਵਤਿਆਂ ਦੇ ਆਸ਼ੀਰਵਾਦ, ਅਸੀਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਅੰਡਰ ਐਸਟੀਮੇਟ ਕਰ ਰਹੇ ਹਾਂ। ਥੋੜ੍ਹਾ ਜਿਹਾ ਅਪ ਹੋ ਜਾਈਏ, ਅਸੀਂ ਕਿਸੇ ਕਿਸੇ ਪੱਖ ਤੋਂ ਘੱਟ ਨਹੀਂ ਹੈਗੇ। ਅੱਜ ਭਾਰਤ ਦੀ ਹਾਕੀ ਟੀਮ ਜਿਹੜੀ ਕਰੰਟ ਟੀਮ ਹੈ ਇਸ ਵਕਤ ਏਸ਼ੀਆ 'ਚ ਗੋਲਡ ਲੈ ਕੇ ਆਈ ਹੈ, ਦਸ ਪਲੇਅਰ ਪੰਜਾਬ ਦੇ ਨੇ ਜੀ, ਦਸ ਪਲੇਅਰ। ਔਰ ਇਸ ਵਾਰ ਏਸ਼ੀਆਈ ਖੇਡਾਂ 'ਚੋਂ ਵੀਹ ਗੋਲਡ ਮੈਡਲ ਇਕੱਲੇ ਪੰਜਾਬੀਆਂ ਦੇ ਨੇ, ਪੰਜਾਬੀਆਂ ਦੇ।
ਥੋੜਾ ਜਿਹਾ ਮੌਕਾ ਦੇ ਦਿਓ ਬਸ ਉੱਡਣ ਦਾ, ਫੇਰ ਅਸੀਂ ਫੇਰ ਸਾਨੂੰ ਕੋਈ ਫੜ ਨਹੀਂ ਸਕਦਾ। ਮੈਨੂੰ ਯਾਦ ਹੈ, ਮੇਰੇ ਪਿਤਾ ਜੀ ਬਹੁਤ ਹਾਕੀ ਦੇ ਬਹੁਤ ਵੱਡੇ ਫੈਨ ਸੀ, ਕਮੈਂਟਰੀ ਵਗੈਰਾ ਸੁਣਦੇ ਸੀ, ਮੈਂ ਵੀ ਨਾਲ ਬਹਿੰਦਾ ਸੀ, ਛੋਟਾ ਹੁੰਦਾ ਸੀ ਮੈਂ। ਤਾਂ ਉਹਨਾਂ ਨੇ ਮੈਨੂੰ ਗੱਲ ਦੱਸੀ, ਇੱਕ ਟਾਈਮ ਸੀ ਜਿਵੇਂ ਅੱਜ ਦਸ ਨੇ, ਉਸ ਸਮੇਂ ਵੀ ਅੱਠ ਪਲੇਅਰ ਪੰਜਾਬ ਦੇ ਸੀ, ਪੁਰਾਣੀ ਗੱਲ ਹੈ, ਤੇ ਵਾਈਟ ਕਲਰ ਦੀਆਂ ਰੁਮਾਲਾਂ ਬੰਨੀਆਂ ਹੁੰਦੀਆਂ ਸੀ ਉਹਨਾਂ ਦੇ। ਅੱਜ ਵੀ ਜਿਹੜੇ ਮੁੰਡੇ ਖੇਡਦੇ ਆ ਰੁਮਾਲ ਬੰਨ੍ਹਦੇ, ਤੇ ਵਾਈਟ ਕਲਰ ਦੀਆਂ ਰੁਮਾਲਾਂ ਬੰਨੀਆਂ ਹੋਈਆਂ। ਹਾਲੈਂਡ ਨਾਲ ਮੈਚ ਸੀ ਐਮਸਟਰਡਮ ਦੇ ਵਿੱਚ। ਇੱਕ ਗੋਰੇ ਨੇ ਦੂਜੇ ਗੋਰੇ ਨੂੰ ਪੁੱਛਿਆ, ਕਹਿੰਦਾ ਯਾਰ ਇੰਡੀਆ ਦੀ ਟੀਮ ਦੀ ਯੂਨੀਫਾਰਮ ਸੇਮ ਨਹੀਂ ਹੈਗੀ। ਉਹ ਕਹਿੰਦਾ ਵਾਟ that means? ਉਹ ਕਹਿੰਦਾ ਵੀ ਮਤਲਬ ਸੱਤ ਅੱਠ ਪਲੇਅਰ ਨੇ, ਉਹਨਾਂ ਦੇ ਯੂਨੀਫਾਰਮ ਦੇ ਉੱਤੇ ਵਾਈਟ ਕਲਰ ਦਾ ਇੱਕ ਕੱਪੜਾ ਹੈ, ਬਾਕੀ ਤਿੰਨ ਚਾਰ ਦੇ ਹੈ ਨਹੀਂ। ਕਹਿੰਦਾ ਕਮ ਤੋਂ ਘੱਟ ਇੱਕ ਟੀਮ ਦੀ ਯੂਨੀਫਾਰਮ ਤਾਂ ਇੱਕ ਹੋਣੀ ਚਾਹੀਦੀ ਹੈ। ਉਹ ਦੂਜਾ ਕਹਿੰਦਾ ਨਹੀਂ ਨਹੀਂ, ਯੂਨੀਫਾਰਮ ਇੱਕੋ ਹੀ ਹੈ ਕਹਿੰਦਾ। ਫਿਰ ਉਹ ਕਹਿੰਦਾ ਫਿਰ ਜੇ ਯੂਨੀਫਾਰਮ ਇੱਕ ਹੈ ਤਾਂ ਫਿਰ ਆ ਵਾਈਟ ਕਲਰ ਦਾ ਜਿਹੜਾ ਕੱਪੜਾ ਬੰਨਿਆ ਹੋਇਆ ਰੁਮਾਲ, ਉਹ ਕਿਉਂ ਹੈ? ਹੁਣ ਪਤਾ ਉਹਨੂੰ ਵੀ ਨਹੀਂ ਸੀ। ਉਹ ਕਹਿੰਦਾ ਇਹਦਾ ਮਤ ਅੱਛਾ, ਉਹਨੂੰ ਇਹ ਪਤਾ ਸੀਗਾ ਵੀ ਸਾਰੇ ਬਹੁਤ ਵਧੀਆ ਪਲੇਅਰ ਨੇ ਇਹ। ਉਹ ਕਹਿੰਦਾ ਇਹ ਨਿਸ਼ਾਨੀ ਲਾਈ ਹੋਈ ਹੈ, it means very dangerous player, ਵੀ ਇਹਨਾਂ ਤੇ ਨਿਸ਼ਾਨੀਆਂ ਲੱਗੀਆਂ ਹੋਈਆਂ ਨੇ, ਇਹਨਾਂ ਤੋਂ ਬਚਿਓ, ਬਹੁਤ ਖਤਰਨਾਕ ਨੇ, ਗੋਲ ਨੂੰ ਜਾਂਦੇ ਆ ਸਿੱਧੇ। ਇਹ ਸਾਡੀ ਪਛਾਣ ਹੈ। ਦੱਸੋ ਕਿਹੜੇ ਸ਼ੋਬੇ ਦੇ ਵਿੱਚ ਅਸੀਂ ਘੱਟ ਹਾਂ? ਅੱਜ ਮਾਸਟਰ ਕਾਰਡ ਦਾ ਸੀਈਓ ਸਾਡਾ ਪੰਜਾਬੀ ਹੈ। ਅੱਜ ਦੁਨੀਆ ਭਰ ਦੇ ਟੌਪ ਦੇ ਡਾਕਟਰਸ ਦੇ ਵਿੱਚ ਪੰਜਾਬੀ ਡਾਕਟਰਾਂ ਦਾ ਸ਼ੁਮਾਰ ਹੁੰਦਾ ਹੈ। ਇੰਜੀਨੀਅਰਸ ਦੇ ਵਿੱਚ ਸਾਡੇ ਮੱਲਾਂ ਮਾਰਦੇ ਆ। ਕੋਈ ਕੰਮ ਦੱਸ ਦੋ ਜਿਹਦੇ ਵਿੱਚ ਪੰਜਾਬੀ ਇੱਕ ਵਾਰੀ ਆ ਗਿਆ ਹੋਵੇ ਤੇ ਉਹਨੇ ਧਾਰ ਲਿਆ ਹੋਵੇ ਮਨ 'ਚ ਕਿ ਇਸ ਇਸ ਫੀਲਡ 'ਚ ਕਾਮਯਾਬ ਹੋਣਾ, ਤੇ ਉਹ ਫੇਲ ਹੋਇਆ ਹੋਵੇ? ਨੋ। ਸੋ ਮੈਂ ਅੱਜ ਤੁਹਾਡੀ ਸਕਸੈਸ ਸਟੋਰੀ ਨੂੰ ਸੁਣ ਕੇ ਬਹੁਤ ਖੁਸ਼ ਹਾਂ, ਔਰ ਮੈਨੂੰ ਇਸ ਗੱਲ ਦਾ ਆਪਣੇ ਆਪ ਨੂੰ ਮੈਂ ਕਿਸਮਤ ਵਾਲਾ ਸਮਝਦਾ ਕਿ ਉਸ ਵੇਲੇ ਹੋ ਰਿਹਾ ਜਿਸ ਵੇਲੇ ਹੈੱਡ ਆਫ the state ਦੀ ਜ਼ਿੰਮੇਵਾਰੀ ਤੁਸੀਂ ਮੈਨੂੰ ਦਿੱਤੀ ਹੋਈ ਹੈ, ਜਿਸ ਵੇਲੇ ਤੁਸੀਂ ਮੈਨੂੰ ਮੁੱਖ ਮੰਤਰੀ ਦਾ ਬਣਾਇਆ। ਮੁੱਖ ਮੰਤਰੀ ਦਾ ਮਤਲਬ ਕੋਈ ਕੁਰਸੀ ਤੇ ਬਹਿਣਾ ਜਾਂ ਵੱਡੇ ਘਰਾਂ 'ਚ ਰਹਿਣਾ ਜਾਂ ਕੋਈ ਸਲੂਟ ਮਰਵਾਉਣਾ ਨਹੀਂ ਹੁੰਦਾ। ਅਸਲ 'ਚ ਮੁੱਖ ਮੰਤਰੀ ਦਾ ਕੰਮ ਹੁੰਦਾ ਤੁਹਾਡੀ ਸਟੇਟ ਦੇ ਵਿੱਚ ਪੰਜ ਸਾਲਾਂ 'ਚ ਜੀਵਨ ਸਤਰ, ਲੋਕਾਂ ਦਾ ਜੀਵਨ ਪੱਧਰ ਕਿੰਨਾ ਕੁ ਉੱਚਾ ਹੋਇਆ, ਕਿੰਨੇ ਕੁ ਲੋਕਾਂ ਨੂੰ ਰੋਜ਼ਗਾਰ ਮਿਲਿਆ, ਕਿੰਨੇ ਕੁ ਲੋਕਾਂ ਦੇ ਘਰਾਂ ਦੀ ਆਰਥਿਕ ਸਥਿਤੀ ਬਦਲੀ।
ਕਿੰਨੇ ਕੁ ਫੈਕਟਰੀਆਂ ਆਈਆਂ, ਕਿੰਨਾ ਇਕਨੋਮਿਕ ਗਰੋਥ ਹੋਇਆ, ਕਿੰਨੀਆਂ ਨਹਿਰਾਂ ਦਾ ਪਾਣੀ, ਕਿੰਨੀ ਬਿਜਲੀ, ਕੀ ਇਨਫਰਾਸਟ੍ਰਕਚਰ, ਇਹ ਹੁੰਦਾ ਮੁੱਖ ਮੰਤਰੀ ਦਾ ਕੰਮ। ਫਿਰ ਪਹਿਲਾਂ ਵਾਲੇ ਹੋ ਜਾਣਗੇ ਉਹ ਤਾਂ ਫਿਰ। ਸੋ ਇਹ ਪ੍ਰੋਟੋਕਾਲ ਬਣਾ ਲਏ, ਪਤਾ ਨਹੀਂ ਕਿਵੇਂ ਇੱਥੇ ਜਾਂਦਾ ਹੁੰਦਾ ਮੁੱਖ ਮੰਤਰੀ, ਇੱਥੇ ਨਹੀਂ ਜਾਂਦਾ ਹੁੰਦਾ, ਇਹ ਕਿਹੜੀ ਗੱਲ ਹੈ ਬਈ? ਕੱਲ ਮੈਂ ਇੱਧਰ ਫਤਿਹਗੜ੍ਹ ਸਾਹਿਬ, ਮੈਂ ਥੋੜਾ ਫ੍ਰੀ ਸੀਗਾ, ਮੈਂ ਕਿਹਾ ਵੀ ਚਲੋ ਚੱਲਦੇ ਹਾਂ ਦਫ਼ਤਰ 'ਚ ਗੇੜਾ ਮਾਰਦੇ ਹਾਂ ਕਿਸੇ 'ਚ। ਮੈਂ ਸਾਂਝ ਕੇਂਦਰ, ਮੈਂ ਕੱਲ ਫਤਿਹਗੜ੍ਹ ਸਾਹਿਬ ਤੁਸੀਂ ਦੇਖਿਆ ਹੋਣਾ ਟੀਵੀ ਤੇ, ਤੇ ਉੱਥੇ ਫਰਦਾਂ ਫੁਰਦਾਂ ਕੱਢ ਰਹੇ ਆ, ਕਿਸੇ ਦਾ ਮੈਰਿਜ ਸਰਟੀਫਿਕੇਟ ਬਣ ਰਿਹਾ, ਕੋਈ ਕੋਈ ਆਪਣੀਆਂ ਸਮੱਸਿਆਵਾਂ ਲੈ ਕੇ, ਮੈਂ ਉਹਨਾਂ ਜਾ ਕੇ ਖੜ ਗਿਆ। ਤੇ ਪੱਤਰਕਾਰ ਵੀ ਅਚਾਨਕ ਕਿਵੇਂ ਆ ਗਏ ਤੁਸੀਂ? ਮੈਂ ਕਿਹਾ ਜੀ ਪੰਜਾਬ ਸਾਡਾ ਹੀ ਹੈ, ਜਿੱਥੇ ਮਰਜ਼ੀ ਖੜ ਜਾਈਏ, ਅਚਾਨਕ ਮੈਂ ਕੋਈ ਚੰਦ ਤੋਂ ਥੋੜੀ ਆਇਆ। ਇਹ ਕੋਈ ਪ੍ਰੋਟੋਕਾਲ ਨਹੀਂ ਕਿ ਮੁੱਖ ਮੰਤਰੀ ਇੱਥੇ ਆ ਨਹੀਂ ਸਕਦਾ। ਤਾਂ ਮੈਂ ਤਾਂ ਇਹ ਵੀ ਕਹਿਣਾ ਕਿ ਮੈਂ ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਆ ਜਾ, ਇਹ ਵੀ ਨਹੀਂ ਪਤਾ ਕਿ ਮੈਂ ਅਗਲੇ ਦਿਨ ਫੇਰ ਆ ਜਾ। ਇਹ ਨਾ ਹੋਵੇ ਚਲੋ ਸਾਡਾ ਨੰਬਰ ਲੱਗ ਗਿਆ, ਹੁਣ ਤੇਈ ਜ਼ਿਲ੍ਹੇ ਪਹਿਲਾਂ ਕੰਪਲੀਟ ਕਰੂਗਾ ਫੇਰ ਸਾਡੀ ਵਾਰੀ ਆਊਗੀ। ਨਾ, ਇਹ ਕੋਈ ਪਤਾ ਨਹੀਂ ਵਾਪਸ ਫੇਰ ਆ ਜਾਈਏ। ਸੋ ਇਹ ਮੈਂ ਕੋਈ ਐ ਨਹੀਂ ਕਰ ਰਿਹਾ, ਕੋਈ ਛਾਪੇ ਨਹੀਂ ਮਾਰ ਰਿਹਾ, ਮੈਂ ਮੈਂ ਕਮੀਆਂ ਦੇਖਣ ਜਾਣਾ, ਮੈਨੂੰ ਕਮੀਆਂ ਦੱਸੋ। ਹੁਣ ਇਹ ਕੰਮ ਤਾਂ ਛਾਪੇ ਮਾਰਨਾ ਜਾਂ ਉਹ ਤਾਂ ਐਨ ਜੀ ਓਜ਼ ਵਗੈਰਾ ਜਾਂ ਵਿਰੋਧੀ ਧਿਰ ਹੈ ਵੀ ਉੱਥੇ ਆਹ ਦੇਖੋ ਜੀ ਸਰਕਾਰ ਨੇ ਆਹ ਨਹੀਂ ਕੀਤਾ। ਹੁਣ ਅਸੀਂ ਖੁਦ ਸਰਕਾਰ ਹਾਂ, ਹੁਣ ਥੋੜ੍ਹੀ ਛਾਪੇ ਮਾਰਾਂਗੇ। ਹੁਣ ਤਾਂ ਅਸੀਂ ਪੁੱਛਦੇ ਹਾਂ ਕਿ ਦੱਸੋ ਜੀ ਕੀ ਕਮੀ ਹੈ, ਕੋਈ ਕੰਪਿਊਟਰ ਦੀ ਕਮੀ ਹੈ, ਕੋਈ ਅੱਜ ਮੈਨੂੰ ਇੱਕ ਮਰੀਜ਼ ਉੱਥੇ ਆਇਆ ਹੋਇਆ ਸੀਗਾ ਤੇ ਉਹ ਕਹਿੰਦਾ ਜੀ ਮਰੀਜ਼ਾਂ ਦੇ ਨਾਲ ਜਿਹੜੇ ਆਉਂਦੇ ਨੇ, ਦੂਰੋਂ ਦੂਰੋਂ ਆਉਂਦੇ ਆ, ਮਾਨਸਾ ਤੋਂ ਆਉਂਦੇ ਆ, ਬੁਢਲਾਡੇ ਤੋਂ ਆਉਂਦੇ ਆ, ਇੱਧਰੋਂ ਬਠਿੰਡੇ ਤੋਂ ਆਉਂਦੇ ਆ, ਇੱਧਰੋਂ ਦੂਰੋਂ ਦੂਰੋਂ ਆਉਂਦੇ ਆ, ਉਹਨਾਂ ਦੇ ਰਹਿਣ ਦਾ ਪ੍ਰਬੰਧ ਨਹੀਂ ਹੈਗਾ ਜੀ ਕੋਈ। ਜੇ ਇੱਥੇ ਕੋਈ ਰਹਿਣ ਦਾ ਕੋਈ ਹੋਸਟਲ ਜਾਂ ਕੋਈ ਹੋਰ, ਮੈਂ ਬੀਸੀ ਸਾਹਿਬ ਨੂੰ ਕਿਹਾ ਤੁਸੀਂ ਮੈਨੂੰ ਪ੍ਰਪੋਜ਼ਲ ਬਣਾ ਕੇ ਦਿਓ, ਆਪਾਂ ਇੱਥੇ ਰਹਿਣ ਦਾ ਪ੍ਰਬੰਧ ਉਹਨਾਂ ਦਾ ਕਰਾਂਗੇ। ਸੋ ਲੋਕਾਂ ਚੋਂ ਹੀ ਪਤਾ ਲੱਗਦਾ ਜੀ ਕਿ ਉਹਨਾਂ ਦਾ ਹੱਲ ਕੀ ਹੈ, ਮੁਸ਼ਕਲਾਂ ਦਾ ਹੱਲ ਕੀ ਹੈ, ਇਹ ਲੋਕਾਂ ਚੋਂ ਪਤਾ ਲੱਗਦਾ। ਸੋ ਇਹ ਨਾਲ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿੱਡੇ ਮਰਜ਼ੀ ਵੱਡੇ ਬਣ ਜਾਓ, ਜ਼ਿੰਦਗੀ 'ਚ ਤੁਸੀਂ ਬਹੁਤ ਤਰੱਕੀਆਂ ਕਰਨੀਆਂ ਨੇ, ਪਰ ਆਪਣੀਆਂ ਜੜ੍ਹਾਂ ਨਹੀਂ ਭੁੱਲਣੀਆਂ। ਆਪਣੇ ਟੀਚਰਸ, ਆਪਣੇ ਮੈਂਟਰਸ, ਆਪਣੇ ਕੋਚਸ, ਜਿੱਥੋਂ ਤੁਸੀਂ ਗਏ ਹੋ ਉਹ ਨਹੀਂ ਭੁੱਲਣਾ। ਜਿੱਥੇ ਮਰਜ਼ੀ ਚਲੇ ਜਾਓ ਪਰ ਜੜ੍ਹਾਂ ਨਹੀਂ ਭੁੱਲਣੀਆਂ। ਤੁਸੀਂ ਦੇਖਦੇ ਹੋਵੋਗੇ ਬਹੁਤ ਸਾਰੇ ਬੋਹੜ ਪਿੱਪਲ ਡੇਢ ਡੇਢ ਸੌ ਸਾਲ ਪੁਰਾਣੇ ਨੇ, ਖੜੇ ਨੇ ਹਜੇ, ਕਿੰਨੀਆਂ ਹਨੇਰੀਆਂ ਤੂਫਾਨ ਝੱਲ ਗਏ, ਉਹਨਾਂ ਤੋਂ ਬਾਅਦ ਚ ਲਾਏ ਹੋਏ ਸਫੈਦੇ ਤੇ ਆਹ ਪਏ ਹੁੰਦੇ ਨੇ ਸੜਕ ਤੇ ਡਿੱਗੇ, ਉਹਨਾਂ ਤੋਂ ਬਾਅਦ ਚ ਲਾਏ ਹੋਏ ਹੋਰ ਛੋਟੇ-ਮੋਟੇ ਬੂਟੇ ਉਹ ਸਭ ਉਖੜ ਜਾਂਦੇ ਨੇ। ਉਹਦਾ ਕਾਰਨ ਇਹੀ ਹੁੰਦਾ ਹੈ, ਬੋਹੜ ਦੀਆਂ ਪਿੱਪਲ ਦੀਆਂ ਜੜ੍ਹਾਂ ਬਹੁਤ ਮਜ਼ਬੂਤ ਹੁੰਦੀਆਂ ਨੇ, ਉਹ ਧਰਤੀ ਨਾਲ ਜੁੜਿਆ ਹੁੰਦਾ, ਇਸੇ ਕਰਕੇ ਖੜਾ ਰਹਿੰਦਾ। ਇਸੇ ਕਰਕੇ ਆਪਾਂ ਕਿਸੇ ਵੀ ਫੀਲਡ ਦੇ ਵਿੱਚ ਅਚੀਵਮੈਂਟ ਕਰਨ ਵਾਲੇ ਨੂੰ ਕਹਿੰਦੇ ਬਾਬਾ ਬੋਹੜ ਹੈ। ਬਾਬਾ ਬੋਹੜ ਮੈਂ ਜੜ੍ਹਾਂ ਸਖਤ ਬਹੁਤ ਮਜ਼ਬੂਤ ਨੇ।